ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਚਲੋ ਜੀ, ਅੱਜ ਆਪਾਂ ਚੱਲਦੇ ਹਾਂ ਜੀ ਮਹਾਂਵੀਰ ਤੇ। ਬਣੇ ਰਹੋ ਸਾਡੇ ਨਾਲ ਤੇ ਤੁਹਾਨੂੰ ਦਿਖਾਉਣੇ ਮਹਾਂਵੀਰ ਜਾ ਕੇ ਮੰਦਰ ਵਰਨੇ ਵਾਲਾ ਧਨੌਲਾ। ਅਸੀਂ 4 ਵਜੇ ਨਾਲ ਤੁਰ ਪਏ ਸੀ, ਕਿਉਂਕਿ ਸਾਨੂੰ ਐ ਸੀ ਵੀ ਸੰਗਤ ਘੱਟ ਹੋ ਗਈ, ਮੱਥਾ ਸੀੜ 'ਚ ਟਿਕ ਜੂਗਾ, ਤਾਂ ਕਰਕੇ ਅਸੀਂ ਸੁਨੇਹਾ ਤੁਰ ਪਏ ਤੇ। ਪਰ ਅੱਗੇ ਬਹੁਤ ਜ਼ਿਆਦਾ ਇਕੱਠ ਸੀ ਜਦੋਂ ਅਸੀਂ ਮੰਦਰ ਵਿੱਚ ਗਏ। ਲਓ ਜੀ, ਆਪਾਂ ਪ੍ਰਧਾਨ ਸਾਹਿਬ ਨੂੰ ਵੀਡੀਓ ਵਿੱਚ ਲੈਤਾ। ਦੱਸਣਾ ਤੁਹਾਨੂੰ ਕਿਸ ਤਰ੍ਹਾਂ ਲੱਗੀ ਵੀਡੀਓ। ਤੇ ਇਹਨਾਂ ਨੂੰ ਵੀ ਵੀਡੀਓ ਵਿੱਚ ਲੈਤਾ, ਆਉਂਦੇ ਨਹੀਂ ਸੀ ਵੀਡੀਓ 'ਚ। ਮੈਂ ਆਖਿਆ ਚਲੋ ਆਓ ਸਾਡੀ ਵੀਡੀਓ 'ਚ ਸਾਡੇ ਨਾਲ ਤੁਸੀਂ ਵੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਰਸਤੇ ਵਿੱਚ। ਰਸਤੇ ਦੀ ਵੀਡੀਓ ਦਿਖਾਉਣੇ ਆ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇਹ ਵਾਪਸੀ ਦੀ ਵੀਡੀਓ ਮੈਥੋਂ ਪਹਿਲਾਂ ਲੱਗ ਗਈ। ਇੱਥੇ ਮੰਦਰ ਤੋਂ ਮੁੜ ਕੇ ਆਉਣੇ ਅਸੀਂ ਜਦੋਂ, ਉਹ ਵੀਡੀਓ ਪਹਿਲਾਂ ਲੱਗ ਗਈ। ਜਾਣ ਵਾਲੀ ਵੀਡੀਓ ਆਪਾਂ ਦਿਖਾਵਾਂਗੇ ਤੁਹਾਨੂੰ। ਜਦੋਂ ਆਪਾਂ ਜਾਂਦੇ ਹਾਂ, ਬੱਸ ਅੱਡੇ ਦੀਆਂ ਰੌਣਕਾਂ ਦਿਖਾਵਾਂਗੇ। ਤੇ ਵਾਪਸੀ ਵਾਲੀ ਵੀਡੀਓ ਹੈ ਜੀ ਸਾਡੀ, ਮੰਦਰ ਤੋਂ ਵਾਪਸ ਆਉਣੇ ਜਦੋਂ। ਲਓ ਜੀ, ਇਹ ਹੁਣ ਜਾਣ ਸਮੇਂ ਬਣਾਈ ਹੋਈ ਹੈ ਵੀਡੀਓ। ਇਹ ਪੁਲ ਪੈਂਦਾ ਆਪਾਂ ਨੂੰ ਮਹਾਵੀਰ ਤੇ ਜਾਣ ਵਾਸਤੇ। ਚੱਲ ਬੈਠ ਉਧਰ, ਚੱਲ ਮਾਰੂ ਮੈਂ। ਕੈਫੀ ਆ ਕੇ ਜੀਭ ਜੀ ਲਾਉਣ ਲੱਗ ਜਾਂਦੀ। ਚੱਲ ਚੱਲ ਉਧਰ। ਲਓ ਜੀ, ਦੇਖੋ ਵੀਡੀਓ। ਸਾਡਾ ਸ਼ਹਿਰ ਧਨੌਲਾ।
ਇਹ ਆ ਗਈ ਬੱਸ ਅੱਡੇ ਦੀ ਰੌਣਕ। ਸਿਖਰ ਦੁਪਹਿਰੇ ਸਵਾਰੀਆਂ ਬੱਸ ਅੱਡੇ 'ਚ ਬੱਸ ਦਾ ਇੰਤਜ਼ਾਰ ਕਰਦੀਆਂ ਸੀ। ਬਹੁਤ ਜ਼ਿਆਦਾ ਇਕੱਠ ਸੀ ਸਵਾਰੀਆਂ ਚੜ੍ਹਨ ਵਾਲੀਆਂ ਦਾ, ਬੱਸ ਦੀ ਉਡੀਕ ਕਰ ਰਹੀਆਂ ਸੀ ਤੇ ਆਪਾਂ ਉਹਨਾਂ ਨੂੰ ਕੈਪਚਰ ਕੀਤਾ, ਤੁਹਾਨੂੰ ਵੀਡੀਓ 'ਚ ਦਿਖਾਇਆ। ਦੇਖੋ, ਸੂਰਜ ਵੀ ਕਹਿੰਦਾ ਮੈਂ ਪਿੱਛੇ ਨਹੀਂ ਹਟਦਾ। ਹੁਣ ਇਹ ਜਾਣ ਵੇਲੇ ਦੀ ਵੀਡੀਓ ਆਪਣੀ, ਜਦੋਂ ਆਪਾਂ ਜਾ ਰਹੇ ਹਾਂ ਉਦੋਂ ਬਣਾਈ ਹੈ ਜੀ। ਆਪਾਂ ਇੱਧਰ ਆਪਾਂ ਰਿਸ਼ਤੇਦਾਰੀ 'ਚ ਗਏ ਸੀ, ਉੱਥੇ ਆਉਂਦੇ ਆਉਂਦੇ ਚਲ ਫਿਰ ਅਸੀਂ ਆਖਿਆ ਮਹਾਂਵੀਰ 'ਤੇ ਜਾਈਏ। ਲਓ ਜੀ, ਮਹਾਂਵੀਰ 'ਤੇ ਪਹੁੰਚ ਗਏ ਆਪਾਂ। ਬਹੁਤ ਗੱਡੀਆਂ ਖੜ੍ਹੀਆਂ ਸੀ, ਬਹੁਤ ਜ਼ਿਆਦਾ ਇਕੱਠ ਸੀ। ਸਰਧਾ ਭਾਵਨਾ ਜੀ ਲੋਕਾਂ ਦੀ। ਬਹੁਤ ਦੂਰ ਤੱਕ ਗੱਡੀਆਂ ਖੜ੍ਹੀਆਂ ਸੀ। ਇਹ ਵੀ ਵਾਪਸੀ ਵਾਲੀ ਵੀਡੀਓ ਵਿੱਚ ਲੱਗ ਗਈ ਜੀ। ਕਈ ਵਾਰ ਵੀਡੀਓ ਹੇਠ ਉੱਤੇ ਲੱਗ ਜਾਂਦੀਆਂ ਨੇ। ਲਓ ਜੀ, ਆ ਸਾਡਾ ਬਰਨੇ ਵਾਲਾ ਮੰਦਰ, ਤੁਸੀਂ ਵੀ ਟੇਕੋ ਮੱਥਾ। ਪ੍ਰਾਚੀਨ ਮੰਦਰ ਆ ਇਹ। ਦੇਖੋ ਸੰਗਤ ਦਾ ਇਕੱਠ, ਇੰਨੀ ਧੁੱਪ 'ਚ ਬਹੁਤ ਜ਼ਿਆਦਾ ਇਕੱਠ ਸੀ। ਥੋੜ੍ਹੀ ਸ਼ਾਮ ਨੂੰ ਤਾਂ ਇੱਥੇ ਖੜ੍ਹਨ ਨੂੰ ਥਾਂ ਨਹੀਂ ਰਹਿਣਾ, ਬਹੁਤ ਜ਼ਿਆਦਾ ਭੀੜ ਸੀ। ਤੇ ਆਪਾਂ ਬਣਾਈ ਵੀਡੀਓ, ਸਾਰਿਆਂ ਨੂੰ ਕੀਤਾ ਕੈਪਚਰ ਵੀਡੀਓ ਵਿੱਚ। ਬਾਬਾ ਆ ਗਿਆ ਬੀਬੀ, ਖਾਨੀ ਜਾਂਦਾ ਹੈਗਾ ਭਾਈ, ਖਾਨੀ ਮੁੜ ਕੇ ਆਉਂਦਾ। ਡਾਲੀ ਵਾਲੇ ਬਾਬਾ ਆ ਗਏ ਸੀ। ਸਾਡੇ ਡਾਲੀ ਲੈਣ ਵਾਲਾ ਬਾਬਾ ਆਉਂਦਾ। ਜਦੋਂ ਮੈਂ ਵੀਡੀਓ ਐਡਿਟ ਕਰਦੀ ਸੀ।
ਗਾਹਾਂ ਜਾਂਦਾ ਹਜੇ। ਲਓ ਜੀ, ਤੁਸੀਂ ਇੱਧਰ ਮੰਦਿਰ ਦੀਆਂ ਰੌਣਕਾਂ ਦੇਖੀ ਜਾਂਦੇ ਆ ਨਾਲ ਹੁੰਦੇ। ਅਸੀਂ ਮੱਥਾ ਟੇਕਣ ਅੱਗੇ ਜਾ ਕੇ ਲੱਗ ਗਏ ਸੀ ਲਾਈਨ ਵਿੱਚ ਜਾ ਕੇ, ਕਿਉਂਕਿ ਖੜਨਾ ਬਹੁਤ ਔਖਾ ਸੀ ਗਰਮੀ ਦੇ ਵਿੱਚ। ਦੇਖੋ ਤੁਸੀਂ ਕਿਸ ਤਰ੍ਹਾਂ ਲੋਕ ਖੜੇ ਆ ਲਾਈਨਾਂ ਵਿੱਚ ਲੱਗੇ। ਇੱਧਰ ਭੇਟਾ ਗਾਈਆਂ ਜਾ ਰਹੀਆਂ ਸੀ, ਕੀਰਤਨ ਹੋ ਰਿਹਾ ਸੀ। ਹਨੂਮਾਨ ਭਗਵਾਨ ਜੈ ਸ਼੍ਰੀ ਰਾਮ ਦੇ ਜੈਕਾਰੇ ਲਾਏ ਜਾ ਰਹੇ ਸੀ। ਇੰਨੀ ਗਰਮੀ ਵਿੱਚ ਵੀ ਲੋਕਾਂ ਦਾ ਇੰਨਾ ਉਤਸ਼ਾਹ ਦੇਖੋ। ਲਓ ਜੀ, ਹੁਣ ਤੁਹਾਨੂੰ ਮੰਦਿਰ ਦੀ ਫੋਟੋ ਦਿਖਾਵਾਂਗੇ। ਨੇੜੇ ਕੈਮਰਾ ਕਰਕੇ, ਕਿਉਂਕਿ ਮੱਥਾ ਟੇਕਣ ਵੇਲੇ ਭੀੜ ਬਹੁਤ ਜ਼ਿਆਦਾ ਸੀ। ਆ ਬਾਬਾ ਜੀ ਪ੍ਰਸਾਦ ਫੜ ਰਿਹਾ ਤੇ ਇੱਕ ਬਾਬਾ ਬੈਠਾ ਹੁਣ ਫੜਾ ਰਿਹਾ ਪ੍ਰਸਾਦ, ਕਿਉਂਕਿ ਜ਼ਿਆਦਾ ਸੰਗਤ ਇਕੱਠ ਹੋਣ ਕਾਰਨ ਫਿਰ ਕਈ ਜਾਣਿਆਂ ਨੂੰ ਡਿਊਟੀ ਕਰਨੀ ਪੈਂਦੀ ਹੈ। ਇੱਥੇ ਕੋਈ ਵੀ ਸਰਧਾ ਨਾਲ ਸੁੱਖ ਸੁੱਖ ਲਓ ਆਪਾਂ ਪੂਰੀ ਹੁੰਦੀ ਹੈ।
ਹੈ
ਬੱਦਲ ਹਨੇਰੀ ਹੈ।
ਬੱਦਲ ਨੇਰੀ
ਹੂੰ। ਲੱਗਦਾ
ਪਤੀ ਨਹੀਂ ਰੱਬ ਦਾ। ਪਾ ਦੇ ਮੀਂਹ ਵਧੀਆ,
ਲੱਗਦਾ ਕੁਛ ਪੜਿਆ।
ਮੀਂਹ ਪਾ ਦੇ ਵਧੀਆ ਗੱਲ ਆ।
ਲੱਗਦਾ ਤਾਂ ਹੈਗਾ ਰੱਥ ਜਿਹਾ।
ਬੀਬੀ ਕਹਿੰਦੀ ਨੇਰੀ ਦਾ ਰੱਥ ਜਿਹਾ ਹੋਇਆ ਪਿਆ। ਮੈਂ ਕਿਹਾ ਵਧੀਆ ਮੀਂਹ ਪਾ ਦੇ ਪੂਰਾ ਸ਼ਾਂਤੀ ਆ ਜੇ, ਰਾਹਤ ਹੋ ਜੇ ਪੂਰਾ। ਅੱਗੇ ਤਾਂ ਕੁੜੀਆਂ ਗੁੱਡੀ ਫੂਕਦੀਆਂ, ਹੁਣ ਤਾਂ ਕੋਈ ਉਪਰਾਲਾ ਨਹੀਂ ਕਰਦਾ ਹੈਗਾ ਗੁੱਡੀ ਫੂਕਣ ਦਾ। ਤੇ ਅੱਗੇ ਤਾਂ ਕਹਿੰਦੇ ਗੁੱਡੀ ਫੂਕੇ ਉਹ ਕੁੜੀ ਮੀਂਹ ਪੈ ਜੂਗਾ। ਹਾਂਜੀ, ਚੱਲਣ ਲੱਗ ਗਈ ਹਵਾ ਜੀ। ਮੈਂ ਇਹ ਵੀਡੀਓ ਸਵੇਰੇ ਐਡਿਟ ਕੀਤੀ ਹੈ ਤੇ ਤੁਸੀਂ ਇੱਧਰ ਪ੍ਰੋਗਰਾਮ ਦੇਖੀ ਜਾਂਦੇ ਹੋ। ਇੱਧਰ ਬੈਠੇ ਸੇਵਾਦਾਰ ਭੋਗ ਦੇ ਰਹੇ ਨੇ, ਨਾ ਟਿੱਕਾ ਲਾ ਰਹੇ ਨੇ ਸਾਰੀ ਸੰਗਤ ਦੇ। ਲਓ ਜੀ, ਇੱਧਰ ਮਹੰਤ ਦਾਸ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ। ਮਹੰਤ ਸੰਤ ਦਾਸ ਦੀ ਤੇ ਤਿੰਨ ਫੋਟੋਆਂ ਲੱਗੀਆਂ ਹੋਈਆਂ ਨੇ ਇੱਥੇ। ਆਪਾਂ ਉਹਨਾਂ ਨੂੰ ਵੀ ਵੀਡੀਓ 'ਚ ਕੈਪਚਰ ਕੀਤਾ ਜੀ। ਚਲੋ ਜੀ, ਪੂਜਾ ਵੀ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਵਿੱਚ ਕੋਈ ਗੁਣ ਹੁੰਦਾ। ਹਰੇਕ ਬੰਦੇ ਦੀ ਪੂਜਾ ਨਹੀਂ ਹੁੰਦੀ। ਮੜੀਆਂ ਤੇ ਮੇਲੇ ਉਹਨਾਂ ਦੀ ਲੱਗਦੇ ਆ ਜਿਨ੍ਹਾਂ ਵਿੱਚ ਕੋਈ ਗੁਣ ਹੁੰਦੇ ਆ। ਆਪਣੇ ਵਰਗਿਆਂ ਨੂੰ ਤਾਂ ਕੋਈ ਭੋਗ ਤੋਂ ਮਗਰੋਂ ਯਾਦ ਨਹੀਂ ਕਰਦਾ। ਤੇ ਇੱਥੇ ਵੀ ਸਾਈਡ ਤੇ ਮੱਥਾ ਟੇਕਦਾ, ਆਪਾਂ ਇੱਥੇ ਵੀ ਮੱਥਾ ਟੇਕਿਆ ਜੀ। ਹਨੂੰਮਾਨ ਭਗਵਾਨ ਦੀ ਮੂਰਤੀ ਬਣਾਈ ਹੋਈ ਹੈ ਇੱਥੇ। ਲਓ ਜੀ,
ਹਾਈ ਮਿੰਟ ਮਾਰਦੀਆਂ।
ਹੁਣ ਆਪਾਂ ਟੇਕ ਕੇ ਆਵਾਂਗੇ ਅੱਗੇ ਮੱਥਾ, ਜਿੱਥੇ ਧੂਣਾ ਲੱਗਿਆ ਹੋਇਆ ਬਾਬਾ ਜੀ ਦਾ, ਉਸ ਸਥਾਨ ਤੇ ਮੱਥਾ ਟੇਕ ਕੇ ਆਵਾਂਗੇ। ਲਓ ਜੀ, ਇੱਥੇ ਵੀ ਕਰੋ ਦਰਸ਼ਨ ਤੁਸੀਂ।
ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਜੋ ਵੀ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਹੁਣ ਆਪਾਂ ਆਵਾਂਗੇ ਜੀ ਲੰਗਰ ਵੱਲ ਨੂੰ। ਲੰਗਰ ਚੱਲ ਰਿਹਾ ਸੀ ਤੇ ਮੈਂ ਪ੍ਰਸਾਦਾ ਨਹੀਂ ਸੀ ਛਕਣਾ, ਇਸ ਕਰਕੇ ਪ੍ਰਧਾਨ ਸਾਹਿਬ ਨੇ ਥੋੜ੍ਹਾ ਜਿਹਾ ਛਕ ਲਿਆ ਜੀ ਲੋੜ ਅਨੁਸਾਰ। ਇੱਧਰ ਦੇਖੋ ਜੀ, ਲੰਗਰ ਹੁਣ ਇਸ ਤਰ੍ਹਾਂ ਇੱਥੇ ਟੱਬਾਂ ਵਿੱਚ ਪਾ ਲੈਂਦੇ, ਫਿਰ ਸੰਗਤ ਪਵਾਈ ਜਾਂਦੀ ਹੈ ਅੱਗੇ ਵਰਤਾ ਕੇ। ਲੰਗਰ ਬਹੁਤ ਜ਼ਿਆਦਾ ਰਸ ਹੋ ਜਾਂਦਾ ਤੇ ਇਸ ਕਰਕੇ ਹੁਣ ਇਹ ਟੱਬਾਂ ਵਿੱਚ ਇਸ ਤਰ੍ਹਾਂ ਸਬਜ਼ੀ ਤੇ ਪੂਰੀਆਂ ਤੇ ਜਲੇਬੀਆਂ ਰੱਖ ਲੈਂਦੇ ਆ। ਤੇ ਥੋੜ੍ਹਾ ਜਿਹਾ ਲੰਗਰ ਵਰਤਾਉਣ ਵਾਲੇ ਵੀਰਾਂ ਦੀ ਘੱਟ ਲੋੜ ਪੈਂਦੀ ਆ, ਊਂ ਤਾਂ ਫੇਰ ਵੀ ਲੰਗਰ ਵਰਤਾਉਂਦੇ ਸੀ ਤੇ ਫੇਰ ਵੀ ਕੁਛ ਘੱਟ ਲੋੜ ਪੈਂਦੀ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਧੰਨਵਾਦ ਜੀ।